ਅੱਜ ਠੰਡਾ ਜਿਹਾ ਰਹੇਗਾ ਮੁੱਖ ਜਿਆਦਾ ਖਾਸ ਨਹੀਂ ਕਹਿ ਸਕਦਾ ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ 23 ਤਰੀਕ ਪੈ ਗਈ ਆ ਤਾਂ ਉਹ ਤੋਂ ਬਾਅਦ ਫਿਰ ਅਮੀਰ ਕਰਦੇ ਹਾਂ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ ਓਏ ਕਿੰਨੇ ਕੁ ਰੁਪਏ ਅੱਜ ਜਿਹੜੇ ਪੇਸ਼ ਕੀਤੇ ਹੈਗੇ ਅੱਜ ਬੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ ਸਾਰੇ ਤੁਹਾਨੂੰ ਲੱਗਦਾ ਜੀ ਟਾਈਮ ਜਿਆਦਾ ਲੱਗ ਰਿਹਾ ਜੀ ਹਰ ਵਾਰ ਉਹ ਤਾਂ ਹੈ ਹੀ ਆ ਉਹ ਤਾਂ ਕਲੀਅਰ ਹੈ ਦੇਖੋ ਟਾਈਮ ਤਾਂ ਜਿਆਦਾ ਲੱਗ ਹੀ ਰਿਹਾ ਪਰ ਹੁਣ ਕਰ ਆਈ ਪੇਸ਼ੀ ਦੇ ਤੋਂ ਕੋਈ ਨਾ ਕੋਈ ਐਪਲੀਕੇਸ਼ਨ ਨਹੀਂ ਲੱਗ ਜਾਂਦੀ ਹੈ ਹੁਣੋਂ ਤੀਜਾ ਕੋਈ ਅੱਜ ਵੀ ਕਿਸੇ ਰੋਸ਼ੀ ਨੇ ਲਾਈਏ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ ਤਾਂ ਦੇਖ ਰਹੇ ਕੋਈ ਕਰ ਪਿਛਲੀ ਉਹ ਜੱਗੂ ਤੇ ਲਾਰੈਂਸ ਦੀ ਐਪਲੀਕੇਸ਼ਨ ਦੇ ਵੀ ਅੱਜ ਸੁਣਵਾਈ ਹੋਣੀ ਸੀ ਉਹ ਤੇ ਕੀ ਹੋਇਆ ਕਿਹੜੀ ਤੇ ਬੇਟਾ ਜੱਗੂ ਭਗਵਾਨ ਗੁਰੇ ਦੇ ਲਾਰੈਂਸ ਮਿਸ਼ਨ ਹੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ ਉਹ ਤੇ ਕੀ ਹੋਇਆ ਪਾ ਉਹਤੇ ਕੁਝ ਪ੍ਰੈਤ ਕੀ ਆਪਾਂ ਆਪਾਂ ਪੱਖ ਰੱਖਿਆ ਫਿਰ ਅਗਲੀ ਟੇਪ ਤਾਂ ਲੱਗੂਗਾ ਨਹੀਂ ਇਸ ਗੱਲ ਦਾ ਇਹ ਤਾਂ ਕੋਰਟ ਦੇ ਅੰਦਰ ਦੀ ਗੱਲ ਹੈ ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ ਪਰੰਤੂ ਉਹਨਾਂ ਤੇ ਉਸੇ ਦੀ ਹੋਈ ਗੱਲ ਬਈ ਦੋਨੇ ਤਰ੍ਹਾਂ ਦੇ ਜਵਾਬ ਉਧਰ ਉਧਰ ਹੀ ਹੁੰਦੇ ਨੇ ਨਾ ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਏ ਹਰ ਵਾਰ ਡਿਲੇ ਹੁੰਦਾ ਜੀ ਅੱਜ ਫੇਰ ਅਗਲੀ ਤਰੀਕ ਮਿਲ ਗਈ ਆ ਫੇਰ ਤੁਹਾਨੂੰ ਪਤਾ ਹੀ ਹੈ ਸਾਡਾ ਸਿਸਟਮ ਹੀ ਥੋੜਾ ਜਿਆਦਾ ਸੁਸਤ ਹੈ ਕੋਈ ਗੱਲ ਨਹੀਂ ਹੋ ਜਾਂਦਾ ਠੀਕ ਹੈ ਸੰਭਾਲੋ